ਬੋਲੇ ਸੋ ਨਿਹਾਲ।
ਵੇਖੋ ਸਾਰੇ ਇੱਧਰ, ਠੀਕ ਹੈ ਨਾ?
ਬੋਲੇ ਸੋ ਨਿਹਾਲ।
ਵੇਖੋ ਸਾਰੇ ਇੱਧਰ, ਠੀਕ ਹੈ ਨਾ?
ਅਸੀਂ ਧੰਨਵਾਦੀ ਹਾਂ ਆਮ ਆਦਮੀ ਪਾਰਟੀ ਦੀ ਸਮੁੱਚੀ ਕੌਮੀ ਲੀਡਰਸ਼ਿਪ ਅਤੇ ਹਲਕਾ ਇੰਚਾਰਜ ਮੈਡਮ ਸੋਨੀਆ ਮਾਨ ਜੀ ਦੇ, ਜਿਨ੍ਹਾਂ ਨੇ ਸਾਡੇ ਬਹੁਤ ਹੀ ਪੁਰਾਣੇ ਸਾਥੀ, ਮਿਹਨਤੀ ਵਰਕਰ ਸ਼ਿਵ ਕੁਮਾਰ ਚੁਗਾਵਾਂ ਜੀ ਨੂੰ ਹਲਕੇ ਦਾ ਮੀਡੀਆ ਕੋਆਰਡੀਨੇਟਰ ਨਿਯੁਕਤ ਕੀਤਾ ਹੈ। ਤੇ ਅਸੀਂ ਆਸ ਕਰਦੇ ਹਾਂ ਕਿ ਸ਼ਿਵ ਕੁਮਾਰ ਚੁਗਾਵਾਂ ਜੀ ਜਿਸ ਤਰ੍ਹਾਂ ਪਹਿਲਾਂ 2014 ਤੋਂ ਸਾਡੇ ਨਾਲ ਲੱਗ ਕੇ ਕੰਮ ਕਰ ਰਹੇ ਨੇ, ਪਾਰਟੀ ਲਈ ਬਹੁਤ ਮਿਹਨਤ ਕੀਤੀ ਹੈ, ਅੱਗੇ ਵੀ ਇਸੇ ਤਰ੍ਹਾਂ ਪਾਰਟੀ ਦੀਆਂ ਨੀਤੀਆਂ ਨੂੰ ਘਰ ਘਰ ਤੱਕ ਪਹੁੰਚਾਉਣ 'ਚ ਮਿਹਨਤ ਕਰਨਗੇ ਅਤੇ ਰਾਜਾਸਾਂਸੀ ਹਲਕੇ ਦੇ ਵਿੱਚ ਦਿਨ ਰਾਤ ਮਿਹਨਤ ਕਰਕੇ 2027 ਦੀ ਜਿਹੜੀ ਚੋਣ ਆ, ਉਹ ਅਸੀਂ ਵੱਡੇ ਲੀਡ ਨਾਲ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਜਿੱਤ ਕੇ ਪਾਵਾਂਗੇ ਤੇ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਦੀ ਇਹ ਸੇਵਾ ਕਰਦੇ ਰਹਿਣਗੇ।